ਪਿਆਇਆ ਵੇ।
ਭਗਵੰਤਾ ਮਰ ਗਿਆ ਵੇ।
ਤੇ ਤੇਰੇ ਨਾਲੋਂ
ਬੁੜੀਆਂ ਤਰ੍ਹਾਂ ਨਹੀਂ ਵੈਣ ਪਾਉਣੇ, ਮੈਂ ਕਹਿੰਦਾ ਮਰਦਾਂ ਵਾਲੇ ਪਾਓ ਵੀ ਤੈਨੂੰ ਠੋਕ।
ਦੁੱਖ ਦੀ ਗੱਲ ਹੈ ਕਿ ਜਿਹੜੀ ਚੀਜ਼ ਸਾਡੀ ਸਭ ਤੋਂ ਵਧੀਆ ਸੀ, ਬਾ ਕਮਾਲ ਸੀ, ਜਿਸ ਪਾਣੀ ਕਰਕੇ ਪੰਜਾਬ ਦੀ ਪਹਿਚਾਣ ਸੀ, ਪਹਿਲਾਂ ਵੀ ਸਪਤ ਸਿੰਧੂ, ਪੰਜਨਦ, ਪੰਜਾਬ ਪਾਣੀਆਂ ਦੇ ਉੱਤੇ ਆ ਸੀ। ਔਰ ਪਾਣੀ ਇੰਨਾ ਮਿਨਰਲ ਵਾਲਾ, ਐਡਾ ਬਾਕਮਾਲ ਪਾਣੀ ਸੀ, ਲੋਕ ਆਂਹਦੇ ਹੁੰਦੇ ਸੀ ਇੱਥੇ ਬੰਦਾ ਵੱਢ ਕੇ ਬੀਜ ਦਿਓ, ਉਹ ਵੀ ਉੱਗ ਆਊਗਾ। ਤੇ ਬੰਦੇ ਲੰਬਾ ਚੌੜਾ ਬੰਦਾ ਕਿਤੇ ਨਜ਼ਰ ਆਉਂਦਾ ਹੁੰਦਾ ਸੀ ਤਾਂ ਲੋਕ ਆਂਹਦੇ ਹੁੰਦੇ ਸੀ ਇਹ ਪੰਜਾਬ ਦਾ ਹੋਊ। ਹੁਣ ਬਦਕਿਸਮਤੀ ਨਾਲ ਕਿਸੇ ਨੂੰ ਕੈਂਸਰ ਹੁੰਦਾ ਤਾਂ ਲੋਕ ਆਂਹਦੇ ਪੰਜਾਬ ਦਾ ਹੋਊਗਾ, ਐਸ ਪਾਣੀ ਕਰਕੇ ਜਿਹਦੇ ਕੋਲੇ ਆਪਾਂ ਖੜੇ ਹਾਂ। ਕੀ ਬੁਨਿਆਦੀ ਚੀਜ਼ਾਂ ਜੇ ਸਰਕਾਰਾਂ ਤੁਹਾਨੂੰ ਮੁਹੱਈਆ ਨਹੀਂ ਕਰਾ ਸਕਦੀਆਂ ਤਾਂ ਮੈਂ ਨਾ ਲਾਹਨਤ ਹੈ ਇਹਨਾਂ ਸਰਕਾਰਾਂ ਤੇ, ਸਿਰਫ ਇਹਨਾਂ ਇਨਕਲਾਬੀਆਂ ਤੇ ਨਹੀਂ, ਇਦੂੰ ਪਹਿਲਾਂ, ਉਦੂੰ ਪਹਿਲਾਂ, ਉਦੂੰ ਪਹਿਲਾਂ ਵਾਲੀਆਂ ਤੇ, ਤੇ ਸਾਰੇ ਇਸ ਇਲਾਕੇ ਦੇ ਲੀਡਰਾਂ ਤੇ। ਉਹ ਯਾਰ, ਜੇ ਤੁਸੀਂ ਨਹੀਂ ਕਰ ਸਕਦੇ ਅਸਤੀਫਾ ਦਿਓ। ਬੁਨਿਆਦੀ ਚੀਜ਼ ਨਹੀਂ ਦੇ ਸਕਦੇ ਤੁਸੀਂ ਲੋਕਾਂ ਨੂੰ ਪਾਣੀ, ਤਾਂ ਕਾਹੇ ਮਤਲਬ ਧੱਕੇ ਖਾਣ ਨੂੰ ਇਹੋ ਜਿਹੀ ਲੀਡਰੀ? ਤੁਹਾਡੇ ਗੱਡੀਆਂ ਤੇ ਚੜ੍ਹੇ ਫਿਰਦੇ ਹੋ, ਤੁਹਾਡੇ ਘਰ ਵੀ ਵੱਡੇ ਵੱਡੇ ਹੁੰਦੇ ਜਾਂਦੇ ਨੇ, ਜ਼ਮੀਨਾਂ ਵੀ ਫੈਲਦੀਆਂ ਜਾਂਦੀਆਂ ਨੇ ਤੇ ਲੋਕਾਂ ਦੀ ਜ਼ਿੰਦਗੀ ਸੁੱਕੜਦੀ ਜਾਂਦੀ ਹੈ, ਬਿਮਾਰੀਆਂ ਵੱਧਦੀਆਂ ਜਾਂਦੀਆਂ ਨੇ। ਦਿਮਾਗੀ ਅਪਾਹਜ ਇੱਕ ਪਿੰਡ 'ਚ 15-15 ਬੱਚੇ, ਢਿੱਡ ਚੀਰੇ ਹੋਏ ਨੇ ਸਰਜਰੀਆਂ ਨਾਲ, ਕੈਂਸਰ ਨਾਲ। ਕੈਂਸਰ ਨਾਲ ਇੱਕ ਬੰਦਾ ਨਹੀਂ ਮਰਦਾ। ਆ ਹੁਣੇ ਭਾਈ ਸਾਹਿਬ ਨੇ ਦੱਸਿਆ ਸੀ।
ਸਾਡੇ ਪਿੰਡ ਤੇ
ਇੱਕ ਇੱਕ ਨਹੀਂ, ਇੱਕ ਪਿੰਡ 'ਚ ਇੱਕ ਘਰ ਨੂੰ ਕੈਂਸਰ ਹੋ ਜੇ, ਸਾਰਾ ਘਰ ਤੜਫਦਾ ਉਹਦੇ ਨਾਲ ਤੇ ਬੰਦੇ ਦੀ ਮੌਤ ਤੜਪ ਤੜਪ ਕੇ ਹੁੰਦੀ ਹੈ। ਇਹਦੇ ਦੋਸ਼ੀ ਕੌਣ ਨੇ? ਔਰ ਜਿਹੜੇ ਦੋਸ਼ੀ ਸੀਗੇ, ਤੁਸੀਂ ਉਹਦੇ ਲਈ ਕਾਨੂੰਨ ਬਣਾਤਾ ਕਿ ਜਿਹੜਾ ਥੱਲੇ ਪਾਉਂਦਾ ਗੰਦਾ ਪਾਣੀ ਜਾਂ ਦਰਿਆਵਾਂ 'ਚ ਪਾਉਂਦਾ, ਉਹਨੂੰ ਹੁਣ ਸਜ਼ਾ ਨਹੀਂ ਹੋਊ। ਪਹਿਲਾਂ ਇਹ ਕਾਨੂੰਨ ਸੀ ਜੀ ਕਿ 6 ਸਾਲ ਸਜ਼ਾ ਹੋਊ, ਹੁਣ ਆਂਹਦੇ ਸਜ਼ਾ ਖਤਮ, ਸਿਰਫ ਜੁਰਮਾਨਾ ਦੇ ਦਿਓ, ਉਹ ਵੀ 10-15 ਲੱਖ, ਗੱਲ ਖਤਮ। ਉਹ ਲਾਹਨਤ ਹੈ ਯਾਰ, ਇਹੋ ਜਿਹਾ ਪਾਣੀ ਤੇ ਤੁਸੀਂ ਉਹਨਾਂ ਨੂੰ ਸਜ਼ਾ ਤੋਂ ਵੀ ਹਟਾਤਾ। ਅਸੀਂ ਆਹਨੇ ਤੁਸੀਂ ਇਹਨੂੰ ਇੱਕ ਜਿਉਂਦੀ ਜਾਗਦੀ ਚੀਜ਼ ਮੰਨੋ ਔਰ ਉਹਨਾਂ ਨੂੰ ਉਮਰ ਕੈਦ ਹੋਵੇ। ਜਿਹੜੇ ਬੰਦੇ ਲੀਡਰਾਂ ਨੂੰ ਪੈਸਾ ਦਿੰਦੇ ਨੇ, ਹਰ ਰੋਜ਼ ਆਫੀਸਰਾਂ ਨੂੰ, ਪੋਲਿਊਸ਼ਨ ਬੋਰਡ ਨੂੰ ਦਿੰਦੇ ਨੇ, ਉਹਨਾਂ ਲਈ 10 ਲੱਖ ਦਾ ਜੁਰਮਾਨਾ ਭਰਨਾ, ਉਹ ਵੀ 10 ਸਾਲਾਂ 'ਚ, ਕਿੰਨਾ ਕੁ ਮੁਸ਼ਕਲ ਹੈ? ਇਹਦਾ ਮਤਲਬ ਤੁਸੀਂ ਉਹਨਾਂ ਨੂੰ ਸੇਫਗਾਰਡ ਕਰ ਰਹੇ ਹੋ। ਔਰ ਕੋਈ ਵੀ ਨਾਨ ਬੀਜੇਪੀ ਕਿਸੇ ਵੀ ਗਵਰਨਮੈਂਟ ਨੇ ਇਹ ਕਾਨੂੰਨ ਸੈਂਟਰ ਦਾ ਮੰਨਿਆ ਨਹੀਂ ਸੀ, ਕੱਲੇ ਪੰਜਾਬ ਨੇ ਮੰਨਿਆ, ਕੱਲੇ ਪੰਜਾਬ ਨੇ। ਤੇ ਇੱਕ ਪਾਸੇ ਆਂਹਦੇ ਅਸੀਂ ਲੜ ਰਹੇ ਹਾਂ, ਤੁਹਾਨੂੰ ਆਂਹਦੇ ਆ ਨਾ ਕਿ ਯੂਨੀਅਨਾਂ ਨੂੰ ਅਸੀਂ ਲੜ ਰਹੇ ਹਾਂ, ਆ ਲੜ ਰਹੇ ਹਾਂ। ਨਵੰਬਰ 'ਚ ਉਹਨਾਂ ਨੇ ਪਾਸ ਕੀਤਾ, 15 ਦਿਨ ਪਹਿਲਾਂ ਇਹਨਾਂ ਨੇ ਪਾਸ ਕਰਤਾ। ਯਾਰ ਮਤਲਬ ਹੱਦ। ਔਰ ਉਹ ਵੀ ਕਦੋਂ ਪਾਸ ਕੀਤਾ? ਜਦੋਂ ਸਾਰੀ ਆਪੋਜੀਸ਼ਨ ਲੜ ਰਹੇ ਆ, 10 ਮਿੰਟਾਂ 'ਚ ਤਿੰਨ ਬਿੱਲ ਪਾਸ ਹੋਏ ਨੇ। ਉਹਦੇ 'ਚ ਆਹ ਅਮੈਂਡਮੈਂਟ ਵੀ ਆ ਵਾਟਰ ਐਕਟ 74 'ਚ।
ਆਂਹਦੇ ਕੋਈ ਸਜ਼ਾ ਨਹੀਂ। ਤੇ ਉਹਨਾਂ ਦਾ ਡਰ ਹਟਾ ਦਿਓ। ਜਿਹੜਾ ਆਪਾਂ ਰੌਲਾ ਪਾਇਆ ਨਾ ਇੰਨਾ, ਇਹਦੇ ਕਰਕੇ ਡਰ ਗਏ ਇਹ ਕਿ ਸ਼ਾਇਦ ਹੋ ਸਕਦਾ ਸਜ਼ਾ ਹੀ ਹੋ ਜੇ, ਤਾਂ ਉਹ ਆਂਹਦੇ ਜੀ ਕਾਨੂੰਨ ਹੀ ਬਦਲੋ, ਪੈਸੇ ਥਾਂ ਦੇਵਾਂਗੇ। ਤੇ ਆ ਉਹਨਾਂ ਦੇ ਜਿਹੜੇ ਨੋਟਾਂ ਦੇ ਬਦਲੇ ਬਦਲ ਗਏ ਕਾਨੂੰਨ।
ਵੱਡੀ ਗੱਲ ਇਹ ਹੈ, ਜਿੱਥੇ ਆ ਗੰਦਾ ਪਾਣੀ ਹੈ, ਇੱਥੇ ਤਿੰਨ ਵੱਡੇ ਲੀਡਰ ਇੱਥੇ ਹੀ ਨੇ, ਚਾਰ। ਸੁਖਬੀਰ ਬਾਦਲ ਦਾ ਵੀ ਇਲਾਕਾ ਹੈ, ਸੁਨੀਲ ਜਾਖੜ ਦਾ ਵੀ, ਰਾਜੇ ਵੜਿੰਗ ਦਾ ਵੀ, ਤੇ ਆ ਜਿਹੜਾ ਨਵਾਂ ਬਦਲਾਅ ਵਾਲਾ ਮੰਤਰੀ ਖੁੱਡੀਆਂ, ਇਹਦਾ ਵੀ ਇਲਾਕਾ।
ਬੱਲੇ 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 ਬੱਲੇ। ਇਹ ਜਦੋਂ ਆਉਣ ਨਾ, ਇਹਨਾਂ ਨੂੰ ਪੁੱਛਿਓ ਜੇ ਜ਼ਰੂਰ। ਪਤਾ ਕੀ ਹੈ, ਮੈਂ ਵਾਰ-ਵਾਰ ਅਸੀਂ ਕਹਿੰਦੇ ਥੱਕ ਗਏ ਆ ਕਿ ਜਿੰਨਾ ਚਿਰ ਤੁਸੀਂ ਨਹੀਂ ਬੋਲੂਗੇ, ਕੁਝ ਨਹੀਂ ਹੋ ਸਕਦਾ। ਜਦੋਂ ਤੁਸੀਂ ਇਹਨਾਂ ਨੂੰ ਪੁੱਛੋਗੇ ਨਾ, ਲੌਜੀਕਲੀ ਪੁੱਛਿਓ ਜੇ ਕਿ ਬਾਜਵਾ ਅੰਦਰ ਗਿਆ ਜਾਂ ਨਹੀਂ, ਜਾਂ ਕੋਈ ਹੋਰ ਚੀਜ਼ ਹੋਈ ਕਿ ਨਹੀਂ, ਉਹ ਤਾਂ ਜ਼ਰੂਰੀ ਪਾਣੀ ਇੱਕ ਸ਼ੈ ਹੈ। ਇਹਦੇ ਉੱਤੇ ਨਾ ਤਾਂ ਤੁਸੀਂ ਅਸੈਂਬਲੀ 'ਚ ਡਿਬੇਟ ਕਰਾਉਣੇ ਹੋ, ਨਾ ਤੁਸੀਂ ਦੱਸਦੇ ਹੋ ਇਹ ਕਾਨੂੰਨ ਕਿਉਂ ਪਾਸ ਕਰ ਰਹੇ ਹੋ, ਨਾ ਤੁਸੀਂ ਡਾਈਂਗ ਇੰਡਸਟਰੀ ਦਾ ਨਾਂ ਲੈਂਦੇ ਹੋ, ਨਾ ਇਲੈਕਟ੍ਰੋਪਲੇਟਿੰਗ ਦਾ ਲੈਂਦੇ ਹੋ। ਆ ਨਹਿਰਾਂ ਦੇ ਵਿੱਚ ਕੀ ਵਗੀ ਜਾਂਦਾ ਨਾ ਇਹਦੀ ਗੱਲ ਕਰਦੇ ਹੋ। ਉਹ ਦੱਸ ਤਾਂ ਦਿਓ ਤੁਸੀਂ ਸਾਡੇ ਲੀਡਰ ਕਿਵੇਂ ਹੋਏ? ਕੀ ਤੁਹਾਡੇ ਲੋਕਲ ਐਮਐਲਏ, ਮਤਲਬ ਜਾਖੜ ਸਾਹਿਬ ਦਾ ਭਤੀਜਾ ਹੀ ਹੈ ਇੱਥੋਂ ਨਾ, ਉਹਨਾਂ ਨੂੰ ਪੁੱਛਿਓ ਜੇ ਕੀ ਤੁਸੀਂ ਅਸੈਂਬਲੀ 'ਚ ਸਾਡੀ ਗੱਲ ਉਠਾਈ? ਤੇ ਜੇ ਤੁਹਾਡੀ ਨਹੀਂ ਸੁਣ ਰਹੇ ਤਾਂ ਤੁਸੀਂ ਬਾਹਰ ਆ ਕੇ ਕਿਹਾ ਮੈਨੂੰ ਪਾਣੀ ਦੀ ਗੱਲ ਨਹੀਂ ਕਰਨ ਦਿੰਦੇ, ਬੋਲਿਆ? ਤੇ ਜੇ ਨਹੀਂ ਬੋਲਿਆ ਤਾਂ ਤੁਸੀਂ ਸਾਡੇ ਰਿਪਰੈਜ਼ੈਂਟੇਟਿਵ ਕਿਵੇਂ ਹੋਏ? ਤੁਸੀਂ ਸਾਡੇ ਨੁਮਾਇੰਦੇ ਕਿਵੇਂ ਹੋਏ? ਤੁਹਾਡੇ ਐਮਪੀ ਕਿਹੜਾ ਇੱਥੋਂ ਦਾ?
ਸ਼ੇਰ ਸਿੰਘ ਘੁਬਾਇਆ।
ਘੁਬਾਇਆ ਇੱਧਰੋਂ ਫਿਰੋਜ਼ਪੁਰ ਵਾਲਾ। ਉਹਨੂੰ ਵੀ ਪੁੱਛ ਲਓ ਜੇ ਕਹਿੰਦੇ ਪਤੰਦਰਾ ਨਾਂ ਦਾ ਸ਼ੇਰ ਸਿੰਘ ਹੈ, ਜਾ ਕੇ ਉੱਥੇ ਪਾਰਲੀਮੈਂਟ 'ਚ ਸ਼ੇਰ ਬਣ, ਸ਼ੇਰ ਬਣ, ਬੋਲ ਉੱਥੇ ਜਾ ਕੇ ਸਾਡੇ ਪਾਣੀ ਦਾ ਕੀ ਹਾਲ ਹੈ।
ਸਾਡੇ ਕੀ ਹੋਇਆ ਵੀ ਇਹ ਜਦੋਂ ਪਰਸੋਂ 5-6 ਦਿਨ ਅਸੀਂ ਪਿਛਲੇ ਹਫ਼ਤੇ ਗਏ ਨਾ ਜੀ ਡੀਸੀ ਆਫਿਸ ਤੇ, ਤੇ ਸਾਡੇ ਤੇ ਡੀਸੀ ਆਫਿਸ ਨੇ ਐਸਐਸਪੀ ਆਫਿਸ ਨੂੰ ਲਿਖ ਲਾਇਆ ਤੇ ਇਹ ਜਿਹੜੇ 50 ਬੰਦੇ ਆਏ ਨੇ, ਇਹਨਾਂ ਤੇ ਪਰਚਾ ਕਰੋ ਵੀ ਇਹ ਪਾਣੀ ਲੈ ਕੇ ਕਿਉਂ ਆਏ ਨੇ ਤੇ ਇਹਨਾਂ ਸਾਡੇ ਸਾਹਮਣੇ ਨਹਿਰ ਦਾ ਪਾਣੀ ਪੀਤਾ ਕਿਉਂ?
ਬੱਲੇ, ਮਤਲਬ ਆਹ ਸੁਣ ਲਓ ਗੱਲ, ਪਾਣੀ ਲੈ ਕੇ ਗਏ, ਉਲਟਾ ਆਂਹਦੇ ਪਾਣੀ ਲਿਆ ਕੇ ਸਾਨੂੰ ਵਿਖਾਇਆ ਕਿਉਂ, ਪਰਚਾ ਕਰੋ। ਪਰ ਤੁਹਾਨੂੰ ਮੈਂ ਇੱਕ ਆਹਨਾ, ਤੁਸੀਂ ਨਾ ਇੱਕ ਗੱਲ ਕਿਹੋ ਜੇ, ਕਹਿੰਦੇ ਲੈ ਪਾਣੀ ਤੇ ਕਰ, ਪਿਓ ਦਾ ਪੁੱਤਾਂ ਦਾ ਕਰ ਪਰਚਾ।
ਕਿਹਾ ਸੀ, ਨਹੀਂ ਕੀਤਾ।
ਨਹੀਂ, ਉਹਨੂੰ ਕਹੇ ਕਰ ਹੁਣ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਸਾਰਿਆਂ ਦੇ ਸਾਹਮਣੇ, ਸਾਰਾ ਪੰਜਾਬ ਲਿਆਵਾਂਗੇ।
ਬੋਲੇ ਸੋ ਨਿਹਾਲ।
ਪਿਛਲੇ 10 ਦਿਨਾਂ ਤੋਂ ਅਸੀਂ ਮਸਲਾ ਚੱਕ ਰਹੇ ਹਾਂ, ਜਿਹੜਾ ਗੰਦਾ ਪਾਣੀ ਨਹਿਰ 'ਚ ਆ ਰਿਹਾ, ਸਾਡੇ ਲੋਕ ਬਿਮਾਰੀਆਂ ਨਾਲ ਪੀੜਤ ਹੋ ਰਹੇ ਆ, ਸਾਡੀਆਂ ਫਸਲਾਂ, ਜ਼ਮੀਨਾਂ ਬੰਜਰ ਹੋ ਰਹੀਆਂ, ਪਰ ਪ੍ਰਸ਼ਾਸਨ ਤੇ ਕੋਈ ਜੂੰ ਨਹੀਂ ਸਰਕੀ, ਨਾ ਆਮ ਆਦਮੀ ਦੇ ਵਿਧਾਇਕ ਕੋਈ ਬੋਲਿਆ ਤੇ ਨਾ ਮੌਕੇ ਦੀ ਡੀਸੀ ਮੈਡਮ ਨੇ ਕੋਈ।
ਇਹ ਹੈ ਜੀ, ਅੱਜ ਜਿਹੜਾ ਇਹ ਵਿਸ਼ਾ ਬਹੁਤ ਗੰਭੀਰ ਵਿਸ਼ਾ ਸੀਗਾ ਔਰ ਜਿਹੜਾ ਨਹਿਰਾਂ ਦਾ ਪਾਣੀ ਹੈ, ਉਹ ਦੇਖੋ, ਲਗਾਤਾਰ ਪੋਲਿਊਟ ਹੁੰਦਾ ਜਾ ਰਿਹਾ ਹੈ। ਵਾਟਰ ਐਕਟ 1974 ਨੂੰ 1924 ਦੇ ਵਿੱਚ, 2024 ਦੇ ਵਿੱਚ ਅਮੈਂਡਮੈਂਟ ਕਰਕੇ ਔਰ ਜਿਹੜਾ ਸਜ਼ਾ ਦਾ ਪ੍ਰਾਵਧਾਨ ਸੀ ਉਹਨੂੰ ਖਤਮ ਕਰ ਦਿੱਤਾ ਔਰ ਪਾਣੀ ਦੀ ਕੰਡੀਸ਼ਨ ਉਹਦੇ ਨਾਲੋਂ ਮਾੜੀ ਹੋਈ ਹੈ। ਸੋ ਇਹ ਸਰਕਾਰਾਂ ਨੂੰ ਇਹਦੇ ਪ੍ਰਤੀ ਸੁਹਿਰਦ ਹੋਣਾ ਚਾਹੀਦਾ ਹੈ ਔਰ ਜਿਹੜੇ ਕਾਨੂੰਨ ਹੈ, ਘੱਟੋ ਘੱਟ ਜਿਹੜੇ ਪਹਿਲਾਂ ਬਣੇ ਹੈ, ਉਹਨਾਂ ਦੇ ਵਿੱਚ ਜਿਹੜੀ ਅਮੈਂਡਮੈਂਟ ਨਾ ਕੀਤੀ ਜਾਵੇ। ਜਿਸ ਤਰ੍ਹਾਂ ਵੀ ਜਿਹੜੇ ਕਾਨੂੰਨ ਚੱਲ ਰਹੇ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਕੀਤਾ ਜਾਵੇ ਔਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਹੁਣ ਜਦੋਂ ਕਿਸੇ ਦਾ ਵੀ ਕੋਈ ਘਰ ਦਾ ਮੈਂਬਰ ਜਾਂਦਾ ਹੈ ਤਾਂ ਬਹੁਤ ਦੁੱਖ ਦੀ ਗੱਲ ਹੁੰਦੀ ਹੈ। ਇੱਕ ਪਰਿਵਾਰ ਦੇ ਵਿੱਚ ਜਿਹੜਾ ਕਮਾਉਣ ਵਾਲਾ ਹੁੰਦਾ ਹੈ ਔਰ ਉਹਦਾ ਹੀ ਚਲੇ ਜਾਣਾ ਔਰ ਬਾਅਦ 'ਚ ਪਰਿਵਾਰ ਦਾ ਰੁਲਣਾ, ਸਰਕਾਰਾਂ ਦਾ ਉਹਦੀ ਸਾਰ ਨਾ ਲੈਣਾ, ਇਹ ਬਹੁਤ ਵੱਡੀਆਂ ਗੱਲਾਂ ਹੈ। ਔਰ ਇਹਦੇ ਬਾਰੇ ਸਾਡੇ ਜਿਹੜੇ ਲੋਕ ਨੇ, ਸਿਟੀਜ਼ਨ ਨੇ, ਉਹਨਾਂ ਨੂੰ ਵੀ ਸਾਡਾ ਸਾਥ ਦੇਣਾ ਬਣਦਾ ਹੈ। ਇਸ ਅਸੀਂ ਜਿਹੜੀ ਮੁਹਿੰਮ ਹੈ, ਇਹਨੂੰ ਲਗਾਤਾਰ ਪੂਰੇ ਜ਼ੋਰ ਨਾਲ ਚਲਾਈਏ, ਸਰਕਾਰ ਤੇ ਦਬਾਅ ਬਣਾਈਏ ਔਰ ਜਿਹੜਾ ਇਹ ਪਾਣੀ ਜਿਸ ਤਰ੍ਹਾਂ ਪਹਾੜਾਂ ਤੋਂ ਚੱਲਦਾ ਹੈ ਨੀਲੇ ਰੂਪ ਦੇ ਵਿੱਚ, ਉਸੇ ਰੂਪ ਦੇ ਵਿੱਚ ਸਾਡੇ ਕੋਲ ਪਹੁੰਚੇ, ਨਾ ਕਿ ਕਾਲੇਪਣ ਦੇ ਵਿੱਚ ਆ ਕੇ ਸਾਡੇ ਜਿਹੜੇ ਬਾਗ ਨੇ, ਸਾਡੀਆਂ ਫਸਲਾਂ ਨੇ ਔਰ ਸਾਡੇ ਜਿਹੜੇ ਜੀਵ ਜੰਤੂ ਨੇ, ਉਹਨਾਂ ਤੇ ਵੀ ਇਹ ਘਾਤਕ ਜਿਹੜੇ ਹਮਲੇ ਇਸ ਤਰ੍ਹਾਂ ਦੇ ਹੋ ਰਹੇ ਨੇ ਔਰ ਪਾਣੀ ਦੇ ਥਰੂ ਹੋ ਰਹੇ ਨੇ। ਸੋ ਇਹ ਬਹੁਤ ਮਾੜੀ ਗੱਲ ਹੈ ਸਰਕਾਰ ਵਾਸਤੇ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਔਰ ਇਹਦੇ ਵਿੱਚ ਸੁਧਾਰ ਹੋਣਾ ਜਿਹੜਾ ਉਹ ਜ਼ਰੂਰੀ ਹੈ। ਜਿਹੜੇ ਵੀ ਸਰਕਾਰ ਬਣਦੀ ਹੈ, ਉਹ ਇਹਨੂੰ ਪਹਿਲਾਂ ਇਸ ਚੀਜ਼ ਨੂੰ ਮੁੱਦਾ ਬਣਾਉਂਦੇ ਨੇ, ਜਿੱਤ ਜਾਂਦੇ ਨੇ ਤਾਂ ਦੂਜੇ ਪਾਸੇ ਹੋ ਜਾਂਦੇ ਆ। ਸੋ ਇਸ ਚੀਜ਼, ਇਹ ਸਾਰਿਆਂ ਨੇ ਪੀਣਾ ਹੈ, ਸਾਰਿਆਂ ਨੂੰ ਇਕੱਠੇ ਹੋ ਕੇ, ਰਾਜਨੀਤੀ ਨੂੰ ਛੱਡ ਕੇ, ਅਬੋਹਰ ਫਾਜ਼ਿਲਕਾ ਸਾਰਿਆਂ ਨੂੰ ਇਕੱਠੇ ਹੋ ਕੇ ਸਾਥ ਦੇ ਕੇ ਇਹ ਲੜਾਈ ਲੜਨੀ ਚਾਹੀਦੀ ਹੈ ਔਰ ਇਸ ਚੀਜ਼ ਤੋਂ ਨਿਜਾਤ ਪਾਉਣੀ ਚਾਹੀਦੀ ਹੈ। ਧੰਨਵਾਦ।
ਇੱਥੇ ਹੈੱਡ ਤੋਂ ਥੱਲੇ ਨਹਿਰਾਂ ਨਿਕਲਦੀਆਂ ਨੇ। ਓਵਰਆਲ ਤਾਂ ਆਪਾਂ ਸਾਰਾ ਫਾਜ਼ਿਲਕਾ, ਮੁਕਤਸਰ ਜ਼ਿਲ੍ਹਾ ਹੀ ਤੇ ਪੰਜਾਬ ਦੇ ਕੋਈ 10 ਜ਼ਿਲ੍ਹੇ ਨੇ। ਪਰ ਤੁਸੀਂ ਸਾਡੇ ਇਲਾਕੇ ਦੀ ਐਸੇ ਪਿਛਲੇ ਮਹੀਨੇ ਦੀ ਗੱਲ ਕਰ ਲਈਏ, ਮੈਂ 10 ਮੌਤਾਂ ਉਹ ਤੁਹਾਨੂੰ ਦਿਖਾਉਣਾ ਕਿ ਜਿਹੜੀਆਂ ਇਨਫੈਕਸ਼ਨ ਨਾਲ, ਪੇਟ ਦੇ ਇਨਫੈਕਸ਼ਨ ਨਾਲ ਹੋਈਆਂ ਨੇ।
ਜਿਹੜਾ ਤੁਸੀਂ ਆਂਹਦੇ ਸੀ ਕਿੰਨੇ
ਔਰ ਸਾਡੇ ਪਿੰਡ ਦੇ ਵਿੱਚ ਮੂਲਿਆਂ ਵਾਲੀ ਪਰਿਵਾਰ ਦੇ ਦੋ ਮੈਂਬਰਾਂ ਨੂੰ ਕੈਂਸਰ, ਇੱਕ ਦੀ ਡੈਥ ਹੋ ਚੁੱਕੀ ਹੈ। ਔਰ ਚਾਰ ਮੈਂਬਰ ਉਹਨਾਂ ਦੇ ਕਾਲਾ ਪੀਲੀਆ ਤੋਂ ਪੀੜਤ ਨੇ। ਤੇ ਦੱਸੋ, ਜਿਹੜਾ 15-18 ਕਿੱਲੇ ਵਾਲਾ ਜ਼ਿਮੀਂਦਾਰ, ਉਹ 20-20 ਲੱਖ ਕੈਂਸਰ ਤੇ ਲਾ ਕੇ ਫਿਰ ਮੌਤ, ਤੇ ਕਾਲਾ ਪੀਲੀਆ ਲਾ ਕੇ ਫਿਰ ਮੌਤ। ਔਰ ਕੱਲ੍ਹ ਸਾਡੇ ਹਾਲਾਤ ਦੇਖੋ, ਬਾਜਵੇ ਨੇ ਕਹਿਤਾ ਵੀ ਬੰਬ, ਤੇ ਇੱਥੇ ਕੱਲ੍ਹ ਏਡੀਸੀ ਨੇ, ਪ੍ਰਸ਼ਾਸਨ ਫਾਜ਼ਿਲਕਾ ਨੇ ਇਹ ਆਖਿਆ ਕਿ ਇਹ ਜ਼ਹਿਰੀਲਾ ਪਾਣੀ ਹੈ, ਇਹ ਕੈਮੀਕਲ ਵਾਲਾ ਪਾਣੀ ਪ੍ਰਸ਼ਾਸਨ ਕਹਿ ਰਿਹਾ ਹੈ। ਤੇ ਕੀ ਭਗਵੰਤ ਮਾਨ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ?
ਇੱਕ ਮਿੰਟ ਲਾਇਓ ਜੇ, ਇੱਧਰ ਸੁਣਿਓ ਜੇ।